ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ gallankhetandiya। ਤੇ ਆਪਾਂ ਜਿਹੜੀ ਗੋਭੀ ਦੀ ਪਨੀਰੀ ਰਲਾਈ ਸੀ, ਪਿਛਲੇ 2 ਦਿਨਾਂ 'ਚ, 3 ਦਿਨਾਂ 'ਚ ਦੋ ਵਾਰ ਬਰਸਾਤ ਹੋ ਚੁੱਕੀ ਹੈ ਤੇ ਉਹਦਾ ਕਰਕੇ ਜਿਹੜਾ ਉੱਪਰ ਛਾਬੜ ਹੋ ਗਿਆ ਤੇ ਪੇਪੜੀ ਬਣ ਗਈ ਹੈ। ਤੇ ਕੱਲ੍ਹ ਵੀ ਤੇ ਅੱਜ ਆਪਾਂ ਇਹਦੇ ਉੱਤੇ ਦੁਬਾਰਾ ਪਾਣੀ ਦੀ ਸਪਰੇਅ ਕਰਾਂਗੇ ਹੁਣ। ਕਿਉਂਕਿ ਕਿਤੇ ਕਿਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਬੀਜ ਨੇ ਪਨੀਰੀ ਉਹ ਨਿਕਲ ਆਈ ਤੇ ਕਈ ਜਗ੍ਹਾ ਤੇ ਜ਼ੋਰ ਲਾ ਰਹੀ ਹੈ। ਆਹ ਦੇਖੋ, ਸੋ ਇਹਦੇ ਤੇ ਆਪਾਂ ਪਾਣੀ ਜਿਹੜਾ ਛੋਟਾ ਪੰਪ ਹੁੰਦਾ ਤੇ ਉਹ ਪੰਪ ਨਾਲ ਆਪਾਂ ਇਹਨੂੰ ਉੱਪਰੋਂ ਹੋਰ ਗਿੱਲਾ ਕਰਾਂਗੇ ਤਾਂ ਜੋ ਬੀਜ ਦਾ ਜ਼ੋਰ ਨਾ ਲੱਗੇ ਤੇ ਸਾਰਾ ਬੀਜ ਨਿਕਲ ਆਵੇ। ਇਸ ਦੇ ਵਿੱਚ ਇਹ ਗੱਲ ਆ ਵੀ ਜਿੰਨਾ ਆਪਾਂ ਬੀਜ ਬੀਜਿਆ ਸੀ ਜਾਂ ਪਹਿਲਾਂ ਜੋ ਵੀ ਆਪਣਾ ਆਈਡੀਆ ਸੀਗਾ ਉਸ ਤੋਂ ਇਹ ਬੀਜ ਘੱਟ ਜੂਗਾ, ਆਪਾਂ ਨੂੰ ਹੋਰ ਬੀਜ ਦੀ ਬਿਜਾਈ ਕਰਨੀ ਪੈਣੀ ਹੈ ਕਿਉਂਕਿ ਜਰਮੀਨੇਸ਼ਨ ਇਹਦੇ ਵਿੱਚ ਕਾਫੀ ਘੱਟ ਜਾਂਦੀ ਹੈ ਕਿਉਂਕਿ ਉੱਪਰੋਂ ਛਾਬੜ ਹੋ ਗਈ ਹੈ। ਤੇ ਅੱਗੇ ਆਪਾਂ ਤਕਰੀਬਨ ਹੋਰ ਬੀਜ ਬੀਜਾਂਗੇ ਹੁਣ ਥੋੜ੍ਹੇ ਦਿਨਾਂ ਤੱਕ, ਮੌਸਮ ਸਾਫ਼ ਹੋ ਰਿਹਾ ਤੇ ਵੱਟਾਂ ਨਾਲੇ ਤਿਆਰ ਕਰਕੇ ਆਪਾਂ ਇਹਦੇ 'ਤੇ ਹੋਰ ਬੀਜ ਬੀਜਾਂਗੇ। ਤੇ ਬਾਕੀ ਪਨੀਰੀ ਕਿਵੇਂ ਹੁੰਦੀ ਹੈ ਇਹ ਤੁਹਾਨੂੰ ਦੱਸਦੇ ਰਹਾਂਗੇ, ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ gallankhetandiya।